ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਦੋਸਤੋ ਬਹੁਤ ਲੰਮੇ ਸਮੇਂ ਬਾਅਦ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਤੇ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਸੁਣਿਓ, ਕਿਉਂਕਿ ਇਹ ਵੀਡੀਓ ਤੁਹਾਡੇ ਬੱਚਿਆਂ ਦੇ ਭਵਿੱਖ ਲਈ ਕਹਿ ਸਕਦੇ ਆ। ਤੁਸੀਂ ਨਾ ਨਾਲ ਨਾਲ ਆ ਵੀਡੀਓ ਚੱਲਣਗੀਆਂ, ਦੋ ਵੀਡੀਓ ਇੱਕੋ ਟਾਈਮ ਦੋ ਵੀਡੀਓ ਚੱਲਣਗੀਆਂ, ਤੇ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਆਪਦੇ ਬੱਚੇ ਕਿੰਨਾ ਵਰਗੇ ਬਣਾਉਣਾ ਚਾਹੁੰਦੇ ਹੋ। ਤੇ ਜਿਹੜੇ ਦੋਸਤ ਨਵੇਂ ਨੇ ਪੇਜ ਨੂੰ ਫੋਲੋ ਕਰ ਲਓ, ਤੇ ਜੋ ਦੋਸਤ ਜੁੜੇ ਨੇ ਉਹ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਇਹ ਆਪਣੇ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਜਿਵੇਂ ਕਈ ਦਿਨਾਂ ਤੋਂ ਆਪਾਂ ਦੇਖ ਰਹੇ ਆ ਕਿ ਬਹੁਤ ਰੌਲੇ ਚੱਲ ਰਹੇ ਆ, ਜਿਵੇਂ ਇੱਕ ਸੁੱਖ ਰਤੀਏ ਦਾ ਹੋ ਗਿਆ, ਤਾਂ ਉਹਦੇ ਥੱਲੇ ਜਾ ਕੇ ਕਮੈਂਟ ਪੜ੍ਹਿਓ, ਜਨਤਾ ਸੁੱਖ ਰਤੀਏ ਨੂੰ ਹੀ ਆਪਣਾ ਉਸਤਾਦ ਮੰਨੀ ਬੈਠੀ ਆ। ਹੁਣ ਇਹ ਕਹਿ ਲਗੇ ਆਪਾਂ ਕਿ ਜਿੱਦਾਂ ਦੇ ਆਪਣੇ ਬੱਚੇ ਰੋਲ ਮਾਡਲ ਜਿਨ੍ਹਾਂ ਨੂੰ ਮੰਨਦੇ ਆ ਤੇ ਉਦਾਂ ਦਾ ਹੀ ਉਹਨਾਂ ਨੇ ਬਣਨਾ। ਤੁਸੀਂ ਧਿਆਨ ਦਿਆ ਕਰੋ ਕਿ ਬੱਚੇ ਤੁਹਾਡੇ ਕਿੱਦਾਂ ਦੀਆਂ ਵੀਡੀਓ ਦੇਖਦੇ ਆ। ਜੇਕਰ ਹੁਣ ਬੱਲੂ ਰਾਮਗੜੀਆ ਹੋ ਗਿਆ, ਉਹ ਮੈਡ ਸੰਧੂ ਹੋ ਗਿਆ, ਸੋਨੂ ਸੀਤੋ ਵਾਲਾ ਹੋ ਗਿਆ ਜਾਂ ਸੁੱਖ ਰਤੀਆ ਹੋ ਗਿਆ, ਇਹਨਾਂ ਵਰਗਿਆਂ ਦੀਆਂ ਵੀਡੀਓ ਦੇਖਣਗੇ ਤਾਂ ਤੁਸੀਂ ਕਿੱਥੋਂ ਸੋਚਦੇ ਹੋ ਕਿ ਆਪਣੇ ਬੱਚੇ ਤਰੱਕੀਆਂ ਕਰਨਗੇ ਜਾਂ ਆਪਣੇ ਬੱਚੇ ਕਿਤੇ ਵੱਡੇ ਅਹੁਦਿਆਂ ਤੇ ਲੱਗਣਗੇ, ਵੱਡੀਆਂ ਨੌਕਰੀਆਂ ਕਰਨਗੇ? ਤੁਸੀਂ ਆ ਬਰਾਬਰ ਵੀਡੀਓ ਚੱਲਦੀਆਂ ਦੇਖ ਲਓ, ਤੁਸੀਂ ਦੇਖੋ ਗੋਰੇ ਆਪਣੇ ਬੱਚਿਆਂ ਨੂੰ ਕਿਵੇਂ ਸੰਦ ਬਣਾ ਰਹੇ ਨੇ, ਕਿਵੇਂ ਤਿਆਰ ਕਰ ਰਹੇ ਨੇ। ਤੇ ਆਪਾਂ ਆਪਣੇ ਮਾਂ ਪਿਓ ਇੰਨੇ ਕੁ ਲਾਹਨਤੀ ਤੇ ਐਡੇ ਕੁ ਬੇਸ਼ਰਮ ਆ ਨਾ, ਪੰਜਾਬੀ ਇੰਨੇ ਕੁ ਗਿਰ ਚੁੱਕੇ ਆ, ਆਪਣੀ ਕੌਮ ਆ ਜੋ ਕਿੱਥੇ ਤਾਂ ਬਹਾਦਰਾਂ ਦੀ ਕੌਮ ਕਿਹਾ ਜਾਂਦਾ ਸੀ ਇਹਨੂੰ, ਤੇ ਕਿੱਥੇ ਤੁਸੀਂ ਇਹ ਦੇਖੋ ਆਪਾਂ ਕਿਹੜੀ ਕੌਮ ਦੇ ਜਾਏ ਆ, ਆਪਾਂ ਕਿਹੜੀ ਕੌਮ ਦੇ ਆ। ਜੇ ਜਿੰਨਾ ਜਿਨ੍ਹਾਂ ਦੇ ਪਿਓ ਨੇ ਆਪਣਾ ਪਰਿਵਾਰ ਆਪਣੇ ਧਰਮ ਲਈ ਵਾਰ ਦਿੱਤਾ ਪਰ ਈਨ ਨਹੀਂ ਮੰਨੀ, ਤੇ ਹੁਣ ਇਹੀ ਚਾਰ ਵਿਊਆਂ ਖਾਤਰ, ਫੋਕੀ ਫੇਮ ਖਾਤਰ ਤੇ ਕੁਝ ਕੁ ਪੈਸਿਆਂ ਖਾਤਰ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ ਮਾਂ ਪਿਓ ਖੁਦ ਹੱਥੀਂ ਨਚਾਰ ਬਣਾ ਰਿਹਾ। ਤੁਸੀਂ ਦੇਖੋ ਕਿੱਡੀ ਸ਼ਰਮ ਦੀ ਗੱਲ ਆ, ਆਪਣੀ ਯੋਧਿਆਂ ਦੀ ਕੌਮ ਨਚਾਰਾਂ ਦੀ ਕੌਮ ਬਣ ਕੇ ਰਹਿ ਗਈ। ਤੁਸੀਂ ਆਉਂਦੇ ਪੰਦਰਾਂ ਨੂੰ ਵੀਹਾਂ ਸਾਲਾਂ ਨੂੰ ਦੇਖੋਗੇ ਇਹ ਪੰਜਾਬੀਆਂ ਦੀ ਜਿਹੜੀ ਸਿੱਖ ਕੌਮ ਆ, ਇਹ ਨਚਾਰਾਂ ਦੀ ਕੌਮ ਮੰਨੀ ਜਾਇਆ ਕਰੂ। ਕਿਵੇਂ ਤੁਸੀਂ ਦੇਖੋ ਹੋਰ ਸਟੇਟਾਂ ਦੇ ਜਾਂ ਹੋਰ ਦੇਸ਼ਾਂ ਦੇ ਕਿੱਡੀਆਂ ਤਕੜੀਆਂ ਮਿਹਨਤਾਂ ਕਰ ਰਹੇ ਆ, ਭੋਰਾ ਭੋਰਾ ਬੱਚੇ ਆ, ਕੀ ਅੰਗਰੇਜ਼ ਇਹਨਾਂ ਨੂੰ ਕਿੱਡੇ ਤਗੜੇ ਬਣਾ ਰਹੇ ਆ, ਤਾਂ ਜੋ ਆਉਣ ਵਾਲਾ ਭਵਿੱਖ ਇਹਨਾਂ ਦਾ ਇਹ ਨਾਮ ਰੋਸ਼ਨ ਕਰ ਸਕਣ ਆਪਣੇ ਦੇਸ਼ ਦਾ। ਤੇ ਆਪਣੇ ਵਾਲੇ ਕੀ ਕਰਦੇ ਆ, ਚੱਕੋ ਨਿੱਕੀ ਜਿਹੀ ਕੁੜੀ ਐ, ਜੰਮੀ ਹੁੰਦੀ ਨਹੀਂ, ਤੁਰਨਾ ਉਹਨੂੰ ਆਉਂਦਾ ਨਹੀਂ, ਤੇ ਚਵਲ ਉਹਨੂੰ ਰੀਲਾਂ ਤੇ ਨੱਚਣ ਲਾ ਦਿੰਦੇ ਆ, ਹੱਥੀਂ ਨਚਾਰ ਬਣਾ ਰਹੇ। ਅੱਗੇ ਆਰਕੈਸਟਰਾ ਵਾਲਿਆਂ ਨੂੰ ਜਾਂ ਸੱਭਿਆਚਾਰਕ ਗਰੁੱਪ ਆ, ਉਹਨਾਂ ਨੂੰ ਕਿੰਨਾ ਮਾੜਾ ਗਿਣਿਆ ਜਾਂਦਾ ਸੀ, ਕਿੰਨਾ ਗਲਤ ਉਹ ਕਰਦੇ ਸੀ, ਤੇ ਹੁਣ ਇਹ ਖੁਦ ਤੁਸੀਂ ਉਹਨਾਂ ਨੂੰ ਕੀ ਮਾੜਾ ਕਹਿ ਲਓਗੇ? ਹੁਣ ਹਰ ਘਰ 'ਚ ਇੱਕ ਆਰਕੈਸਟਰਾ ਵਾਲੀ ਹੈ, ਇੱਕ ਹਰ ਘਰ ਦੇ ਵਿੱਚ ਨਚਾਰ, ਜੋ ਨਚਾਰ ਹੀ ਆ, ਧੀਆਂ ਨੂੰ ਨਚਾਰ ਬਣਾਇਓ। ਰੀਲਾਂ ਤੇ ਨੱਚਣਾ ਕਿੱਡੀ ਮਾਣ ਵਾਲੀ ਗੱਲ ਸਮਝਿਆ ਜਾ ਰਿਹਾ ਇਹਨਾਂ ਵਾਸਤੇ। ਤੁਸੀਂ ਸੋਚੋ ਕਿੱਥੇ ਆਪਣਾ ਭਵਿੱਖ ਵਧਗਾ ਹੋਊ ਜਾਂ ਪੰਜਾਬੀਆਂ ਦਾ ਵੀ ਤਰੱਕੀਆਂ ਕਰਨਗੇ ਜਾਂ ਦੇਸ਼ ਦਾ ਨਾਂ ਰੋਸ਼ਨ ਕਰਨਗੇ ਜਾਂ ਪੰਜਾਬੀਆਂ ਦਾ ਨਚਾਰ ਬਣ ਕੇ ਰਹਿ ਗਏ ਆ। ਲਾਹਨਤ ਆ ਉਹਨਾਂ ਚਵਲ ਮਾਪਿਆਂ ਨੂੰ ਜੋ ਆਪਣੀਆਂ ਧੀਆਂ ਨੂੰ ਹੱਥੀਂ ਨਚਾਰ ਬਣਾਉਂਦੇ ਨੇ, ਕੈਮਰੇ ਫੜ ਕੇ, ਫੋਨ ਫੜ ਕੇ ਵੀਡੀਓ ਬਣਾਉਂਦੇ ਨੇ। ਐਡੇ ਚਵਲ ਮਾਪੇ ਲਾਹਨਤੀ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਸੋਚੋ, ਹਜੇ ਵੀ ਮੌਕਾ ਸਾਂਭ ਲਓ ਪੰਜਾਬੀਓ, ਹਜੇ ਵੀ ਟਾਈਮ ਆਪਣੇ ਕੋਲ। ਤੁਸੀਂ ਆਪਣੇ ਬੱਚਿਆਂ ਤੇ ਧਿਆਨ ਦਿਓ, ਉਹਨਾਂ ਨੂੰ ਕੁਝ ਐਦਾਂ ਦਾ ਦੱਸੋ, ਬਹਾਦਰਾਂ ਹਰੀ ਸਿੰਘ ਨਲੂਏ ਬਾਰੇ, ਮਹਾਰਾਜਾ ਰਣਜੀਤ ਸਿੰਘ ਬਾਰੇ, ਉਹਨਾਂ ਚੀਜ਼ਾਂ ਬਾਰੇ ਦੱਸੋ ਤਾਂ ਜੋ ਉਹ ਬਹਾਦਰ ਬਣਨ। ਜੇਕਰ ਉਹ ਬੱਲੂ ਰਾਮਗੜ੍ਹੀਏ ਨੂੰ, ਮੈਡ ਸੰਧੂ ਜਾਂ ਸੁੱਖ ਰਤੀਏ ਤੇ ਸੋਨੂ ਸੀਤੋ ਵਾਲਿਆਂ ਨੂੰ ਵਰਗਿਆਂ ਨੂੰ ਦੇਖੀ ਜਾਣ ਤਾਂ ਕਿੱਥੋਂ ਭਾਲਦੇ ਹੋ ਕਿ ਆਪਣੇ ਪੰਜਾਬੀ ਸਿੱਖ ਕੌਮ ਦੇ ਵਿੱਚ ਹੁਣ ਸੂਰਮੇ ਪੈਦਾ ਹੋਣਗੇ? ਸੋ ਅਪੀਲ ਆ ਸਾਰਿਆਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੇ ਦੋਸਤ, ਚੰਗੀ ਲੱਗੀ। ਇਸ ਤੋਂ ਬਾਅਦ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਆ ਜੋ ਆਪਣੇ ਪੰਜਾਬੀ ਆ ਜਾਂ ਆਪਣੇ ਸਿੱਖ ਉਹ ਗਿਰ ਚੁੱਕੇ ਨੇ, ਕਿਉਂਕਿ ਉਸਤਾਦ ਦੇ ਤੁਹਾਨੂੰ ਵੀਡੀਓ ਪ੍ਰੂਫ ਦਿਖਾਵਾਂਗੇ ਕਿ ਉਸਤਾਦ ਕਿਹਨਾਂ ਨੂੰ ਮੰਨੀ ਬੈਠੇ ਨੇ। ਸੋ ਜੇ ਆਹ ਵੀਡੀਓ ਦੇ ਨਾਲ ਸਹਿਮਤ ਆ, ਸ਼ੇਅਰ ਕਰਿਓ ਤੇ ਲਾਹਨਤਾਂ ਪਾਇਆ ਕਰੋ। ਹੱਥ ਜੋੜ ਕੇ ਬੇਨਤੀ ਆ, ਲਾਹਨਤਾਂ ਪਾਇਆ ਕਰੋ ਜੋ ਆਪਣੀਆਂ ਨਿੱਕੀਆਂ ਬੱਚੀਆਂ ਦੀਆਂ ਜਾਂ ਜਵਾਨ ਬੱਚਿਆਂ ਦੀਆਂ ਰੀਲਾਂ ਪਾਉਂਦੇ ਨੇ ਖੁਦ ਮਾਂ ਪਿਓ। ਕਈ ਤਾਂ ਐਡੇ ਗਰਕ ਚੁੱਕੇ ਨੇ ਕਿ ਭੈਣ ਭਰਾਵਾਂ ਨੂੰ ਹੀ ਲਾਤਾ ਚਾਰ ਪੈਸਿਆਂ ਖਾਤਰ। ਕਿਹੜੀ ਕੌਮ ਸੀ ਤੇ ਕਿਹੜੇ ਕੰਮੀਂ ਵੜੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੇ ਦੋਸਤ।